ਸਰਕਾਰ ਵੱਲੋਂ ਜਿਹੜੀ ਮੁਹਿੰਮ ਚੱਲ ਰਹੀ ਆ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਫਿਰੋਜ਼ਪੁਰ ਪੁਲਿਸ ਨੂੰ ਫੇਰ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੇ ਡੀਐਸਪੀ ਜ਼ੀਰਾ ਦੀ ਸੁਪਰਵਿਜ਼ਨ 'ਚ ਸਾਡੇ ਐਸਐਚਓ ਮਖੂ, ਇਹਨਾਂ ਵੱਲੋਂ ਬਹੁਤ ਹੀ ਵਧੀਆ ਕਾਰਵਾਈ ਕਰਦੇ ਹੋਏ 2 ਕਿਲੋ 42 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਸ ਸੰਬੰਧੀ ਵਿਜੇ ਸਿੰਘ, ਉਮਰ ਕਰੀਬ 21 ਸਾਲ, ਸਨ of Jammu Singh, ਵਾਸੀ ਜਲਾਲ ਵਾਲਾ, ਥਾਣਾ ਸਦਰ ਫਿਰੋਜ਼ਪੁਰ, ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ। ਇੱਥੇ ਇਹ ਦੱਸਣ ਵਾਲੀ ਗੱਲ ਹੈ ਵੀ ਇਹ ਆਪਣੇ ਕਿਸੇ ਜਾਣਕਾਰ ਤੋਂ, ਜਿਹੜਾ ਸਾਨੂੰ ਪੁੱਛਗਿੱਛ ਦੇ ਵਿੱਚ ਸਾਹਮਣੇ ਆ ਗਿਆ ਹੈ, ਤੇ ਉਸ ਨੂੰ ਅਸੀਂ ਟੀਮਸ ਬਣਾ ਕੇ ਉਸ ਦੀ ਵੀ ਆਉਂਦੇ ਦਿਨਾਂ 'ਚ ਗ੍ਰਿਫਤਾਰੀ ਕਰਾਂਗੇ। ਉਸ ਤੋਂ ਇਹ ਛੇਹਰਟਾ ਰੋਡ ਅੰਮ੍ਰਿਤਸਰ ਤੋਂ ਇਹ ਬੰਦਾ ਉੱਥੋਂ ਹੈਰੋਇਨ ਲੈ ਕੇ ਆਇਆ ਸੀ ਤੇ ਇੱਥੇ ਇਸਨੇ ਅੱਗੇ ਇਸ ਨੂੰ ਆਪਣੇ ਜਿਹੜੇ ਹੋਰ ਸਾਥੀਆਂ ਦੇ ਰਾਹੀਂ ਇਸ ਨੂੰ ਵੇਚਣਾ ਸੀ। ਉਸ ਸੰਬੰਧੀ ਵੀ ਪੁੱਛਗਿੱਛ ਦੌਰਾਨ ਸਾਡੇ ਕੋਲ ਕਾਫੀ ਗੱਲਾਂ ਸਾਹਮਣੇ ਆ ਗਈਆਂ। ਆਉਂਦੇ ਦਿਨਾਂ ਦੇ ਵਿੱਚ ਇਸ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਦੇ ਵਿੱਚ ਜਿਹੜੇ ਵੀ ਬੰਦੇ ਆਏ, ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਅਤੇ ਉਹਨਾਂ ਤੋਂ ਵੀ ਸਾਨੂੰ ਭਾਰੀ ਮਾਤਰਾ ਦੇ ਵਿੱਚ ਬਰਾਮਦਗੀ ਹੋਣ ਦੀ ਸੰਭਾਵਨਾ ਹੈ। ਇਹ ਇਸ ਨੂੰ ਟੀ ਪੁਆਇੰਟ ਪਿੰਡ ਮੁਹੰਮਦ ਸ਼ਾਹ ਵਾਲਾ, ਲਿੰਕ ਰੋਡ ਡਿੱਬ ਵਾਲਾ, ਮਖੂ ਦੇ ਏਰੀਏ ਦੇ ਵਿੱਚ ਇਸ ਜਗ੍ਹਾ ਤੋਂ ਇਸ ਨੂੰ ਜਦੋਂ ਇਨਫੋਰਮੇਸ਼ਨ ਬੇਸਡ ਨਾਕਾਬੰਦੀ ਕੀਤੀ ਹੋਈ ਸੀ, ਉੱਥੇ ਇਹਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ। ਇਹਦਾ ਹਜੇ ਤੱਕ ਚੈੱਕ ਕੀਤਾ ਜੀ, ਹਜੇ ਤੱਕ ਤੇ ਪਰਚਾ ਨਹੀਂ ਹੈ, ਪਰ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਨੇ ਕਈ ਵਾਰ ਜਿਹੜਾ ਇਹਦੇ ਚ ਡਰੱਗਸ ਦੇ ਵਿੱਚ ਇਸਨੇ ਆਪਦੇ ਵੱਲੋਂ ਕੋਈ ਇਹ ਗਲਤ ਖਰੀਦੋ ਫਰੋਖਤ ਕੀਤੀ ਹੈ। ਬਿਲਕੁਲ ਜੀ, ਦੋ ਜਣੇ ਸਾਡੇ ਕੋਲ ਆਇਡੈਂਟੀਫਾਈ ਹੋਏ ਆ ਜਿੱਥੋਂ ਲੈ ਕੇ ਆਇਆ ਤੇ ਜਿਸ ਨੂੰ ਇਹਨੇ ਇਮੀਡੀਏਟਲੀ ਇਹਦੀ ਗੱਲਬਾਤ ਹੋ ਰਹੀ ਸੀ, ਕਿਸੇ ਨੂੰ ਵੇਚਣਾ ਸੀ, ਇਹ ਸਮਾਨ ਦੇਣਾ ਸੀ ਅੱਗੇ, ਉਹ ਆਇਡੈਂਟੀਫਾਈ ਹੋ ਗਏ, ਸਾਡੀ ਟੀਮਸ ਬਣੀਆਂ, ਉਹਨਾਂ ਨੂੰ ਜਲਦੀ ਅਸੀਂ ਫੜ ਲਾਂਗੇ। ਬਿਲਕੁਲ ਜੀ, ਹੁਣ ਤਾਂ ਇਹ ਅੰਮ੍ਰਿਤਸਰ ਤੋਂ ਲੈ ਕੇ ਆਇਆ ਛੇਹਰਟਾ ਰੋਡ ਤੋਂ, ਪਰ ਇਸ ਦੇ ਸੰਪਰਕ ਹੋ ਸਕਦੇ ਆ, ਸਾਡੀ ਪੁੱਛਗਿੱਛ ਚੱਲ ਰਹੀ ਹੈ। ਇਸ ਦੇ ਜਿਹੜਾ ਮੋਬਾਈਲ ਵਗੈਰਾ ਜਾਂ ਇਸ ਦੇ ਪਰਿਵਾਰ ਦੇ ਬਾਕੀ ਮੈਂਬਰਾਂ ਤੋਂ ਵੀ ਪੁੱਛਗਿੱਛ ਕਰਾਂਗੇ ਤੇ ਹੋਰ ਜਿਹੜਾ ਇਸ ਸੰਬੰਧੀ ਜਿੰਨੀ ਜਾਣਕਾਰੀ ਮਿਲੂਗੀ, ਆਪਾਂ ਆਉਂਦੇ ਦਿਨਾਂ 'ਚ ਸਾਂਝੀ ਕਰਾਂਗੇ।